ਡੈਡੀ, ਤੂੰ ਲਾਈਵ ਤੇ ਆ, ਕੀ ਕਰੀ ਜਾਂਦਾ?
ਵਾਹਿਗੁਰੂ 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 ਵਾਹਿਗੁਰੂ। ਲਾਈਵ ਨੂੰ ਲਾਈਕ ਕਰ ਦਿਓ ਬਈ ਸਾਰੇ, ਚੈਨਲ ਨੂੰ ਸਬਸਕ੍ਰਾਈਬ ਕਰ ਦਿਓ।
ਜਿਹੜਾ ਆਲੂ ਖਾਊਗਾ, ਇਹਨੂੰ ਕੱਟ।
ਇਹ ਕੌਣ ਆਲੂ ਖਾਨ?
ਸਤਾਰਾਂ ਜਾਣੇ ਹੋ ਗਏ।
ਆ ਜਾਓ ਵੀ, ਨਵਾਂ ਚੈਨਲ ਸ਼ੁਰੂ ਕੀਤਾ Jaswinder pharala ਦੇ ਨਾਮ ਤੇ। ਕਮੈਂਟ ਕਰੋ, ਲਾਈਵ ਨੂੰ ਲਾਈਕ ਕਰੋ, ਚੈਨਲ ਨੂੰ ਸਬਸਕ੍ਰਾਈਬ ਕਰ ਲਓ।
आलू तो खाओगे भाई, ले आओ आलू एक ट्रक भर के। आलू भाई, आलू ले आओ। आलू तो हम खा लेते हैं, जल्दी ले आओ आलू। तो हम भाई पंजाब से हैं, आलू हम कम ही खाते हैं, वो तो बिहार के लोग खाते हैं ज़्यादा आलू चावल। साबी दुबई आलू वाला सो गया भाई। It is Blazy, नाम बड़ा इंग्लिश वाला रखा, लेकिन आगे लिखा आलू। ਸਾਬੀ pharala ਕੀ ਕਰਦੇ? ਕੁਝ ਨਹੀਂ, ਲਾਈਵ ਸਟਾਰਟ ਕੀਤਾ ਭਰਾਵਾ। ਗਲੇ ਖਰਾਬ ਹੋਏ ਆ, ਗਲੇ ਖਰਾਬ ਹੋਏ ਆ, ਕੁਛ ਨਹੀਂ ਕਰਦੇ। ਲਾਈਵ ਸਟਾਰਟ ਕੀਤਾ ਨਵਾਂ, ਆ ਜਾਓ ਵੀ, ਆ ਜਾਓ। ਲਾਈਵ ਨੂੰ ਲਾਈਕ ਕਰ ਦਿਓ, ਚੈਨਲ ਸਬਸਕ੍ਰਾਈਬ ਕਰ ਦਿਓ, ਜੁੜ ਜਾਓ ਸਾਰੇ। ਹਾਰ ਕੌਰ, गला खराब है, हाँ गला खराब है भाई, गले में खिच खिच हुई है, विक्स की गोली खाएंगे कल। ਸੁੱਖਾ ਸੁੱਖਾ ਆ ਗਿਆ, ਸੁੱਖਾ ਆ ਗਿਆ, ਬੇਲੜ ਸੁੱਖਾ। ਹਾਰ ਸਪੋਰਟ ਮੈਸੇਜ। ਆਲੂ ਵਾਲਾ ਨਹੀਂ ਮੁੜ ਕੇ ਆਇਆ, ਉੱਪਰ ਬਹਿ ਗਿਆ ਜਾ ਕੇ ਸ਼ਾਇਦ। ਇਦਾਂ ਦੇ ਆਉਂਦੇ ਹੁੰਦੇ ਆਲੂ ਕਚਾਲੂ।
ਲਵਪ੍ਰੀਤ ਸਿੰਘ ਬਲੌਗ, ਸਤਿ ਸ੍ਰੀ ਅਕਾਲ ਜੀ, ਸਤਿ ਸ੍ਰੀ ਅਕਾਲ ਬਾਈ। ਥੋੜ੍ਹਾ ਗਲਾ ਖਰਾਬ ਹੈ, ਨਵਾਂ ਲਾਈਵ ਚਲਾਇਆ ਆਪਾਂ ਤੁਹਾਡੇ ਭਰਾਵਾਂ ਦੇ ਸਹਾਰੇ ਨਾਲ। ਚੰਨ ਬਾਈ ਤਾਂ ਮੇਰਾ ਖਿਆਲ ਲਾਈਵ 'ਚ ਹੋਣਾ ਹਜੇ, ਹੁਣ ਤੱਕ ਕਹਿੰਦਾ ਪੂਰੀ ਰਾਤ ਚਲਾਉਣਾ। ਮੇਰਾ ਅੱਜ ਹੀ ਚੱਲਿਆ ਬਾਈ ਚੈਨਲ ਇਹ। ਧੰਨਵਾਦ ਤੁਹਾਡਾ, ਤੁਹਾਨੂੰ ਸਵਾਗਤ ਹੈ ਤੁਹਾਡਾ ਬਹੁਤ ਬਹੁਤ ਮੇਰੇ ਚੈਨਲ ਦੇ ਵਿੱਚ। ਹੁਣ ਆਪਾਂ ਗੱਲਾਂ ਕਰਿਆ ਕਰਨੀਆਂ, ਨਵੇਂ ਨਵੇਂ ਸਾਥੀਆਂ ਨਾਲ ਮਿਲਿਆ ਕਰਨਾ। ਇੱਕ ਬਾਈ ਵਿੱਚ ਆਲੂ ਵਾਲਾ ਆਇਆ ਸੀ, ਆਲੂ ਆਲੂ ਵੀ ਆ ਜਾਂਦੇ ਵਿੱਚ, ਕਹਿੰਦੇ ਆਲੂ ਖਾਓਗੇ? ਮੈਂ ਕਿਹਾ ਵੀ ਆਪਾਂ ਤਾਂ ਪੰਜਾਬੀ ਹਾਂ, ਇਹ ਤਾਂ ਰੋਟੀ ਖਾਂਦੇ ਮੱਕੀ ਦੀ ਅਤੇ ਜਾਂ ਕਣਕ ਦੀ। ਆਲੂ ਤਾਂ ਮੈਂ ਕਿਹਾ ਭਈਏ ਭੂਈਏ ਖਾਂਦੇ ਆ। ਆ ਜਾਓ ਜੀ, ਕਿੱਥੋਂ ਕਿੱਥੋਂ ਜੁੜੇ ਆ ਸਾਥੀ ਨਵੇਂ ਜੁੜ। ਕੋਈ ਜੁਆਇਨ ਕਰ ਲਓ ਮੈਂ। ਹਾਂ ਹਾਂ, ਕੋਈ ਬਾਤ ਨਹੀਂ ਬਾਈ, ਮੈਂ ਤੁਹਾਨੂੰ ਕਰਤਾ ਹੀ ਚੰਦ ਤੇ ਲਾਈਵ ਦੇ ਵਿੱਚ। ਲਵਪ੍ਰੀਤ ਸਿੰਘ ਜੀ, ਤੁਹਾਨੂੰ ਮੈਂ ਦੇ ਦਿੱਤਾ ਸੀ, ਸਬਸਕ੍ਰਾਈਬ ਕੀਤਾ ਤੁਹਾਨੂੰ ਮੈਂ। ਤੁਸੀਂ ਉਹਨਾਂ ਦੇ ਵੀ ਆਉਂਦੇ ਆ ਲਾਈਵ ਦੇ ਵਿੱਚ ਚੰਨ ਭਰਾ ਦੇ। ਹਾਂਜੀ, ਥੋੜ੍ਹਾ ਗਲਾ ਖਰਾਬ ਆ ਜੀ। ਕੋਈ ਨਹੀਂ ਕੋਈ ਨਹੀਂ, ਜੁਆਇਨ ਕਰਕੇ ਤੁਹਾਡੇ ਪੂਰੇ ਕਰ ਦੇਣੇ ਆ। ਇੱਕ ਕਮੈਂਟ ਕਰਕੇ ਦੱਸੋ ਤੁਹਾਡੇ ਕਿੰਨੇ ਘਟਦੇ ਆ। ਤੁਹਾਡੇ ਸਬਸਕ੍ਰਾਈਬ ਪੂਰੇ ਹੋਏ ਨਹੀਂ ਗੇ ਹਜੇ। ਤੁਸੀਂ ਮੈਨੂੰ ਦੱਸੋ ਤੁਹਾਡੇ ਕਿੰਨੇ ਸਬਸਕ੍ਰਾਈਬ ਘਟਦੇ ਆ। ਹਾਂ, ਕੋਈ ਨਹੀਂ, ਕਰਾ ਦਾਂਗੇ, ਆਪਣਾ ਚੈਨਲ ਚੱਲ ਪਿਆ, ਜਿੰਨਾ ਕੁ ਉਹ ਕਰਾ ਦਾਂਗੇ, ਕੋਈ ਚੱਕਰ ਨਹੀਂ। ਉਹ ਟਾਈਮ ਕਾਫੀ ਹੋ ਗਿਆ ਨਾ, ਸਾਰੇ ਲਾਈਵ ਤੋਂ ਰੈਸਟ ਕਰ ਰਹੇ ਆ, ਆਪਾਂ ਅੱਜ ਹੀ ਚਲਾਇਆ। ਲਵਪ੍ਰੀਤ ਸਿੰਘ ਜੀ, ਕੋਈ ਚੱਕਰ ਨਹੀਂ, ਤੁਹਾਡੇ ਕਿੰਨੇ ਘਟਦੇ ਆ ਤੁਸੀਂ ਲਿਖ ਕੇ ਦੱਸ ਦਿਓ ਮੈਨੂੰ, ਤੁਹਾਡੇ ਕੱਲ੍ਹ ਕਰਾ ਦਾਂਗੇ ਪੂਰੇ, ਨੋ ਪ੍ਰੋਬਲਮ। ਪੰਜ ਸਬਸਕ੍ਰਾਈਬ ਕਰ ਕਰਦੇ ਆ, ਠੀਕ ਹੈ, ਕੋਈ ਗੱਲ ਨਹੀਂ, ਨੋ ਪ੍ਰੋਬਲਮ, ਕੱਲ੍ਹ ਹੋ ਜਾਣਗੇ ਤੁਹਾਡੇ। ਤੁਸੀਂ ਅੱਜ ਦੀ ਰਾਤ ਕੱਢੋ ਕਿਸੇ ਤਰ੍ਹਾਂ, ਕੱਲ੍ਹ ਤੁਹਾਡੇ ਪੰਜ ਕੀ ਦਸ ਕਰਾ ਦਾਂਗੇ। ਕਿ ਆਪਾਂ ਲਾਈਵ ਕਲਸੀ ਬਾਈ ਨੂੰ ਅਤੇ ਚੰਨ ਬਾਈ ਨੂੰ ਪੁੱਛ ਕੇ ਕਰਾਂਗੇ ਵੀ ਕਿੰਨੇ ਵਜੇ ਹੋਣਾ। ਸ਼ਾਮ ਨੂੰ ਹੋਇਆ ਕਰਾਂਗੇ, ਕਿਉਂਕਿ ਦਿਨ ਨੂੰ ਆਪਾਂ ਕੰਮ 'ਤੇ ਹੋ ਸਕਦਾ ਥੋੜ੍ਹਾ ਬਹੁਤਾ ਆਪਾਂ ਕੰਮ ਦਿਖਾ ਲਿਆ ਕਰਾਂਗੇ ਤੁਹਾਨੂੰ ਨਾ, ਜਿੱਥੇ ਕੰਮ ਆਪਣਾ ਚੱਲਦਾ। ਅੱਜ ਤਾਂ ਬਾਈ ਮੈਂ ਗਿਆ ਨਹੀਂ ਸੀ ਕੰਮ 'ਤੇ, ਤਬੀਅਤ ਖਰਾਬ ਸੀ, ਬੈਠਾ ਰਿਹਾ ਉੱਥੇ, ਗਲਾ ਦਰਦ ਨਾਲ ਹਲਕਾ ਹਲਕਾ ਬੁਖਾਰ ਸੀ, ਫਿਰ ਵੀ ਆਪਾਂ ਟਾਈਮ ਪਾਸ ਕਰਿਆ।
ਵਾਹਿਗੁਰੂ ਵਾਹਿਗੁਰੂ ਵਾਹਿਗੁਰੂ, ਸਤਨਾਮ ਵਾਹਿਗੁਰੂ। ਕਿੰਨੇ ਟਾਈਮ ਹੁੰਦੇ? ਨਹੀਂ ਜੀ, ਅੱਜ ਹੀ ਸ਼ੁਰੂ ਕੀਤਾ ਹਜੇ। ਕਿੰਨੇ ਟਾਈਮ ਹੁੰਦੇ ਹੋ? ਨਹੀਂ, ਅੱਜ ਹੀ ਸ਼ੁਰੂ ਕੀਤਾ ਜੇ ਬਾਈ ਆਪਾਂ। ਲਵਪ੍ਰੀਤ ਸਿੰਘ ਬਲੌਗ ਜੀ, ਅੱਜ ਹੀ ਸ਼ੁਰੂ ਕੀਤਾ ਆ, ਹੁਣੇ ਜਸਟ ਸ਼ੁਰੂ ਕੀਤਾ ਜੇ। ਪਤਾ ਸੈਟਿੰਗਾਂ ਦਾ ਪਤਾ ਨਹੀਂ ਸੀ ਲੱਗ ਰਿਹਾ। ਪਹਿਲਾਂ ਚੈਟ ਨਹੀਂ ਸੀ ਦਿਖਾਈ ਦੇ ਰਹੀ, ਹੁਣ ਚੈਟ ਲੱਗੀ ਦਿਖਾਈ ਦੇਣ। ਸੋ ਆਪਾਂ ਬੰਦੇ ਥੋੜ੍ਹੇ ਜਿਹੇ ਸਿੱਧੇ ਸਾਦੇ, ਇੰਨੇ ਪੜ੍ਹੇ ਲਿਖੇ ਹੈ ਨਹੀਂ, ਤੇ ਸੈਟਿੰਗ ਕੀਤਾ, ਫਿਰ ਸੈਟਿੰਗ ਕਰਕੇ ਆਪਾਂ ਚਲਾਇਆ। ਹਾਂਜੀ ਹਾਂਜੀ। ਅਮਰਜੀਤ ਕੌਰ ਸਪੋਰਟ ਸਪੋਰਟ ਕਰ ਰਹੇ ਆਪਣੇ ਘਰ ਦੇ ਜਾਂ ਮਿਸਿਜ਼ ਆ ਮੇਰੇ ਅਮਰਜੀਤ ਕੌਰ। ਹਾਂਜੀ, ਆਪਾਂ ਨਾ ਵੈਸੇ ਤਾਂ ਪੱਚੀ ਤਰੀਕ ਦਾ ਕਿਹਾ ਸੀ। ਸਾਥੀ ਆਪਣੇ ਕਾਫੀ ਸਬਸਕ੍ਰਾਈਬਰ ਆਪਣੇ ਕਾਫੀ ਜਿਹੜੇ ਜੁੜੇ ਆਪਾਂ ਨਾ। ਹਾਂ ਲਵਪ੍ਰੀਤ ਜੀ, ਪਰ ਉਹ ਆਪਾਂ ਫਿਰ ਥੋੜ੍ਹਾ ਜਿਹਾ ਅੱਜ ਅੱਜ ਚਲਾ ਕੇ ਦੇਖ ਲਿਆ, ਚੱਲ ਪਿਆ। ਮੈਂ ਕਿਹਾ ਚਲੋ ਦੋ ਦਿਨ ਪਹਿਲਾਂ ਹੀ ਚਲਾਓ। ਪੱਚੀ ਨੂੰ ਵੈਸੇ ਚਲਾਉਣ ਦਾ ਸੀ ਇਰਾਦਾ ਮੇਰਾ। ਮੈਂ ਕਿਹਾ ਨਾਲੇ ਥੋੜ੍ਹੀ ਤਬੀਅਤ ਸਹੀ ਹੋ ਜਾਊਗੀ। ਹਾਂਜੀ ਹਾਂਜੀ। ਹਾਂ, ਜ਼ਿਆਦਾ ਆਪਣੇ ਆਰ ਕੌਰ ਹੋ ਸਰ, ਆਪਣੇ ਘਰ ਦੇ ਮੈਂਬਰ ਆ ਜੁੜੇ ਆਪਣੇ ਲਵਪ੍ਰੀਤ ਸਿੰਘ ਜੀ। ਹਜੇ ਅਸੀਂ ਟਰਾਈ ਵੈਸੇ ਕਰ ਰਹੇ ਹਾਂ ਕਿ ਚੈਨਲ ਸਾਡਾ ਕਿਵੇਂ ਚੱਲ ਰਿਹਾ। ਹੁਣ ਚਲਾਵਾਂਗੇ ਤੇ ਪਤਾ ਲੱਗੂ। ਆ ਜਾਓ ਵੀ, ਲਾਈਵ ਨੂੰ ਲਾਈਕ ਕਰ ਦਿਓ, ਚੈਨਲ ਸਬਸਕ੍ਰਾਈਬ ਕਰ ਦਿਓ।
ਹੌਲੀ ਹੌਲੀ ਜੁੜਨਗੇ ਹਜੇ, ਹਜੇ ਕੋਈ ਦੇਖ ਨਹੀਂ ਰਿਹਾ, ਹਜੇ ਕੋਈ ਨਹੀਂ ਦੇਖਦਾ। ਹਾਂਜੀ ਹਾਂਜੀ ਠੀਕ ਹੈ ਜੀ ਲਵਪ੍ਰੀਤ ਜੀ, ਧੰਨਵਾਦ ਤੁਹਾਡਾ, ਤੁਸੀਂ ਸਾਡੇ ਚੈਨਲ ਵਿੱਚ ਆਏ ਹੋ, ਸਾਨੂੰ ਲਾਈਕ ਦਿੱਤਾ ਇੱਕ, ਬਹੁਤ ਬਹੁਤ ਮਿਹਰਬਾਨੀ ਤੁਹਾਡੀ। ਹਾਂ ਬਾਈ ਕੋਈ ਨਹੀਂ, ਹਾਂ ਛੇ ਲਾਈਕ ਹੋ ਗਏ, ਹਾਂ ਕੋਈ ਨਹੀਂ, ਲਾਇਕ ਬਹੁਤ ਹੋ ਜਾਣੇ ਆ। ਆਪਣੇ ਨਾਲ ਬੰਦੇ ਬੜੇ ਵਧੀਆ ਜੁੜੇ ਆ, ਲਵਪ੍ਰੀਤ ਸਿੰਘ ਵਰਗੇ ਹੋਰ ਵੀ ਬਹੁਤ ਆਉਣੇ ਹਜੇ। ਹਜੇ ਤਾਂ ਜਸਟ ਸਟਾਰਟ ਹੀ ਆ, ਹੁਣੇ ਦੋ ਮਿੰਟ 'ਚ ਕੀਤਾ ਆਪਾਂ, ਹਜੇ ਬਹੁਤ ਲਾਇਕ ਆਉਣਗੇ, ਹੌਲੀ ਹੌਲੀ ਜਾਣਗੇ। ਜਦੋਂ ਪਤਾ ਲੱਗ ਗਿਆ ਵੀ ਚੈਨਲ ਸਟਾਰਟ ਹੋ ਗਿਆ, ਫਿਰ ਜੁੜ ਜਾਂਦੇ ਹੁੰਦੇ ਆ। ਮਨਪ੍ਰੀਤ ਕੌਰ ਬੇਟੀ ਮੇਰੀ ਆ ਗਈ ਆ, ਮਨਪ੍ਰੀਤ ਕੌਰ ਫਰੋਮ ਸਿੰਗਾਪੁਰ। ਅੱਛਾ, ਰੱਜੀ ਨੇ ਸੈਂਡ ਕੀਤਾ, ਹਰ ਕੌਰ ਨੇ। ਹਾਂ ਮਨਪ੍ਰੀਤ, ਹੋਰ ਠੀਕ ਆ? ਰੋਟੀ ਖਾ ਲਈ? ਮੇਰਾ ਗਲਾ ਬਹੁਤ ਖਰਾਬ ਹੋਇਆ, ਬੋਲ ਨਹੀਂ ਹੁੰਦਾ, ਗਲਾ ਬਹੁਤ ਖਰਾਬ ਹੋਇਆ, ਮੌਸਮ ਚੇਂਜ ਹੋਇਆ, ਐਲਰਜੀ ਹੋ। ਹਾਂ ਹਾਂ ਕਰਤਾ ਲਾਈਵ ਸਟਾਰਟ ਕਰਤਾ। ਸਪੋਰਟ ਮੈਸੇਜ ਘਰਦਿਆਂ ਦੇ ਆਉਂਦੇ ਆ ਜੇ ਤਾਂ, ਬਾਹਰ ਦੇ ਸੌਂ ਸੌਂ ਗਏ ਆ। ਲਵਪ੍ਰੀਤ ਸਿੰਘ ਆਪਣੇ ਜੁੜਿਆ, ਪੁੱਛ ਰਹੇ ਆ ਕੀ ਹਾਲ ਹੈ ਮਨਪ੍ਰੀਤ, ਕੀ ਹਾਲ ਹੈ ਲਵਪ੍ਰੀਤ? ਦੇ ਆਪਾਂ ਤੇਰੇ ਕਰ ਦੇਣੇ, ਕੋਈ ਗੱਲ ਨਹੀਂ, ਟੈਨਸ਼ਨ ਨਾ ਲਈ ਤੂੰ। ਕੱਲ੍ਹ ਨੂੰ ਆਪਾਂ ਤੇਰੇ ਪੰਜ ਛੇ ਜਿਹੜੇ ਘਟਦੇ ਆ ਨਾ, ਜਦੋਂ ਲਾਈਵ ਆਪਣਾ ਚੱਲੇ ਆਪਾਂ ਉਹਦੇ ਵਿੱਚੋਂ ਕਰਾ ਦੇਣੇ ਸਾਰਿਆਂ ਕੋਲੋਂ। ਤੁਸੀਂ ਲਾਈਵ ਚਲਾਉਂਦੇ ਹੁੰਦੇ, ਮਾੜਾ ਜਿਹਾ ਲਿਖ ਕੇ ਮੈਨੂੰ ਦੱਸਿਓ ਲਵਪ੍ਰੀਤ ਜੀ, ਲਾਈਵ ਤੁਸੀਂ ਚਲਾਉਂਦੇ ਆ ਜਾਂ ਹਜੇ ਉੱਦਾਂ ਘਟਦੇ ਆ ਤੁਹਾਡੇ? ਮੇਰੇ ਖਿਆਲ ਤੁਹਾਡੇ ਘਟਦੇ ਹੋਣੇ ਨਾ, ਤੁਸੀਂ ਲਾਈਵ ਚਲਾਉਣਾ ਕਦੇ ਕਹਿੰਦੇ ਛੇ 'ਚ ਘਟਦੇ ਆ। ਬੜਾ ਮੁਸ਼ਕਲ ਚੱਲਦਾ ਭਰਾਵਾ ਇਹ। Manpreet Kaur bye bye support message. ਹਾਂ ਹੱਸਦੀ ਆ, ਕਹਿੰਦੀ ਬੁੜਾ ਲੱਗ ਪਿਆ ਪੁੱਠੇ ਕੰਮ ਕਰਨ, ਲਾਈਵ ਤੇ ਲੱਗ ਪਿਆ ਜਾਣ।
Support message. Waheguru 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 Waheguru.
ਤੂੰ ਬਸ ਆਪਣੇ ਤੇ ਟਿਕਾ ਕੇ ਰੱਖ, ਮੈਂ ਆਪੇ ਫੜ ਲੈਣਾ।
ਬੋਲਦਾ ਨਹੀਂ ਕੁਛ ਵੀ ਡੈਡੀ। ਬੋਲਦਾ, ਚੈੱਕ ਕਰਦੇ ਆ ਹਜੇ। ਹਜੇ ਸੈਟਿੰਗਾਂ ਸੂਟਿੰਗਾਂ ਸਮਝ ਨਹੀਂ ਆ ਰਹੀਆਂ।
ਬਾਅਦ ਚੋਂ ਦੇਖਾਂ।
ਆਉਂਦੀ ਨਹੀਂ ਆਵਾਜ਼? ਆਵਾਜ਼ ਆਉਂਦੀ ਨਹੀਂ? ਆਵਾਜ਼ ਹਾਰਡਕੋਰ ਆਵਾਜ਼ ਆ ਰਹੀ ਆ।
ਨਹੀਂ ਆਉਂਦੀ।
ਬੰਦ ਤਾਂ ਨਹੀਂ ਕਰਨਾ।
ਬੋਲਦਾ ਨਹੀਂ ਕੁਛ, ਵੇਟ ਕਰੀ। ਬੋਲਦਾ, ਚੈੱਕ ਕਰਦੇ ਆ ਜੀ। ਹਾਂ, ਆਉਂਦੀ ਆਵਾਜ਼ ਹੁਣ? ਚੈੱਕ ਕਰਦੇ ਆ ਜੀ। ਆਉਂਦੀ ਆ, ਠੀਕ ਹੈ, ਠੀਕ ਹੈ। ਸੌਂ ਜਾ ਹੁਣ, ਟਾਈਮ ਕਿੰਨਾ ਹੋ ਗਿਆ? ਆਵਾਜ਼ ਆ ਰਹੀ ਹੁਣ? ਆਉਂਦੀ, ਠੀਕ ਹੈ, ਆਉਂਦੀ ਆ।
ਅੱਛਾ ਅੱਛਾ, ਨਾਈਟ ਡਿਊਟੀ ਤੇ ਆ। ਠੀਕ ਹੈ, ਠੀਕ ਹੈ, ਠੀਕ ਹੈ, ਠੀਕ ਹੈ। Okay okay, bye. ਕਰ ਦਿੰਨੇ, ਕਰ ਦਿੰਨੇ ਬੰਦ। ਤੂੰ ਕਰ ਲੈ ਕੰਮ ਆਪਣਾ, ਮੈਂ ਕਿਹਾ ਦੇਖਾਂ ਕੋਈ ਆ ਜਾਵੇ ਤਾਂ। ਕਰ ਦਿੰਨੇ ਬੰਦ ਹੁਣ, ਕੀ ਕਰ ਸਕਦੇ ਹਾਂ। ਟਾਈਮ ਪਤਾ ਨਹੀਂ ਕਿੰਨਾ ਹੋ ਗਿਆ। ਹਾਰਡਕੋਰ ਟਾਈਮ ਕਿੰਨਾ ਹੋਇਆ? ਬਾਰਾਂ ਵੱਜ ਗਏ, ਚਲੋ ਠੀਕ ਹੈ।
ਹੂੰ।
ਸਿੱਧੀ।